ਮੈਂ ਤੁਹਾਡਾ ਹੋਸਟ, ਤੁਹਾਡਾ ਦੋਸਤ Paramjit Singh Khosla, P S K media group ਤੋਂ ਇੱਕ ਵਾਰੀ ਫੇਰ ਹਾਜ਼ਰ ਹਾਂ। ਪਰ ਗੱਲਾਂ ਜਾਂ ਖਬਰਾਂ ਕੋਈ ਵਧੀਆ ਨਹੀਂ ਆ ਰਹੀਆਂ। ਜਾਂ ਤਾਂ ਹੋਵੇ ਕਿ ਕੁਛ ਇੱਕ ਸਾਲਾਂ ਦੇ ਵਿੱਚ, ਕੁਛ ਇੱਕ ਮਹੀਨਿਆਂ ਦੇ ਵਿੱਚ ਜਾਂ ਕੁਛ ਇੱਕ ਹਫ਼ਤਿਆਂ ਦੇ ਵਿੱਚ ਹੀ ਸਾਨੂੰ ਕੋਈ ਇਹੋ ਜਿਹੀ ਖਬਰ ਮਿਲ ਜਾਵੇ ਤੇ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ। ਆਹ ਤੇ ਕੁਛ ਇੱਕ ਘੰਟਿਆਂ ਵਾਲੇ ਕੰਮ ਸ਼ੁਰੂ ਹੋ ਗਿਆ। ਅਜੇ ਇੱਕ ਸਿਵਾ ਠੰਡਾ ਨਹੀਂ ਹੁੰਦਾ ਤੇ ਦੂਜੇ ਦੀ ਸਾਨੂੰ ਤਿਆਰੀ ਕਰਨੀ ਪੈ ਜਾਂਦੀ ਆ। ਬਹੁਤ ਹੀ ਮਾੜਾ ਸਮਾਂ ਚੱਲ ਰਿਹਾ, ਪਤਾ ਨਹੀਂ ਕਿਹੋ ਜਿਹੀ ਇਹ ਆਬੋ ਹਵਾ ਚੱਲ ਪਈ ਹੈ ਕਿ ਹਰ ਦਿਨ ਜਦੋਂ ਉੱਠਦੇ ਆ ਸੁੱਤੇ ਤੇ ਕੁਛ ਨਾ ਕੁਛ ਐਸਾ ਸੁਣਨ ਨੂੰ ਪੈ ਜਾਂਦਾ ਕਿ ਬਸ ਪਰੇਸ਼ਾਨ ਹੋ ਜਾਂਦੇ ਆ ਕਿ ਯਾਰ ਹੋ ਕੀ ਰਿਹਾ। ਕੁਛ ਇੱਕ ਦਿਨਾਂ ਦੇ ਵਿੱਚ ਹੀ ਸਾਡੇ ਵਿੱਚੋਂ ਕੁਛ ਇੱਕ ਐਸੇ ਲੋਕ ਚਲੇ ਗਏ ਨੇ ਜਿਨ੍ਹਾਂ ਕਰਕੇ ਸਾਡਾ ਪੰਜਾਬ ਜਾਣਿਆ ਜਾਂਦਾ ਸੀ, ਜਿਨ੍ਹਾਂ ਕਰਕੇ ਸਾਨੂੰ ਪ੍ਰਾਊਡ ਫੀਲ ਹੁੰਦਾ ਸੀ ਕਿ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਯਾਰ ਆਹ ਸਾਡੇ ਪੰਜਾਬੀ ਨੇ, ਬੇਸ਼ੱਕ ਉਹ ਕਾਮੇਡੀਅਨ ਹੋਣ, ਬੇਸ਼ੱਕ ਉਹ ਬਾਡੀ ਬਿਲਡਰਸ ਹੋਣ, ਬੇਸ਼ੱਕ ਉਹ ਸਿੰਗਰ ਹੋਣ। ਥੋੜ੍ਹੇ ਕੁ ਦਿਨਾਂ ਤੋਂ ਖਬਰ ਤੇ ਖਬਰ ਚੜ੍ਹੀ ਪਈ ਹੈ। ਅਸੀਂ ਭਲੀ ਭਾਂਤ ਜਾਣਦੇ ਹਾਂ ਕਿ ਜਸਵਿੰਦਰ ਭੱਲਾ ਸਾਹਿਬ ਜਿਹੜੇ ਕਾਮੇਡੀ ਦੇ ਬਾਦਸ਼ਾਹ ਨੇ, ਜਿਨ੍ਹਾਂ ਦੇ ਕਰਕੇ ਜਲੰਧਰ ਦੂਰਦਰਸ਼ਨ ਵਰਗੇ ਜਾਂ ਬਹੁਤ ਕਾਮੇਡੀਅਨਸ ਨੇ ਉਹਨਾਂ ਨੂੰ ਦੇਖ ਦੇਖ ਕੇ ਸ਼ੁਰੂ ਕੀਤੀ ਕਾਮੇਡੀ, ਜਨਾਬ ਜਸਵਿੰਦਰ ਭੱਲਾ ਸਾਹਿਬ ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਸਾਡੇ ਵਿੱਚੋਂ ਚਲੇ ਜਾਂਦੇ ਨੇ। ਉਹ ਦੁੱਖ ਅਜੇ ਅਸੀਂ ਨਜਿੱਠਣ ਹੀ ਲੱਗੇ ਹੋਏ ਉਸ ਦੁੱਖ ਦੇ ਨਾਲ, ਅਜੇ ਉਹਨਾਂ ਦੁੱਖਾਂ ਚੋਂ ਬਾਹਰ ਨਹੀਂ ਆਏ ਸੀ ਤੇ ਇੱਕ ਮਹੀਨਾ ਹੋਣ ਤੋਂ ਇੱਕ ਦਿਨ ਪਹਿਲਾਂ ਉਸਤਾਦ ਚਰਨਜੀਤ ਆਹੂਜਾ, ਜਿਨ੍ਹਾਂ ਵਰਗਾ ਕੋਈ ਦੁਨੀਆ ਤੇ ਮਿਊਜ਼ਿਕ ਡਾਇਰੈਕਟਰ ਨਹੀਂ ਹੋ ਸਕਦਾ, ਸਪੈਸ਼ਲੀ ਪੰਜਾਬੀ ਇੰਡਸਟਰੀ ਦੇ ਵਿੱਚ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਚਰਨਜੀਤ ਆਹੂਜਾ ਸਾਹਿਬ ਵਰਗਾ ਨਾ ਕੋਈ ਹੋਇਆ, ਨਾ ਕੋਈ ਹੋ ਹੀ ਸਕਦਾ। ਮੈਂ ਜੇ ਪਰਸਨਲੀ ਮੈਂ ਆਪਣੀ ਗੱਲ ਕਰਾਂ ਤੇ ਮੈਂ ਤੇ ਕਾਇਲ ਸੀ ਉਹਨਾਂ ਦੇ ਕੰਮ ਦਾ, ਤੌਬਾ ਤੌਬਾ ਤੌਬਾ। ਬਹੁਤ ਸਾਰੇ ਗਾਇਕਾਂ ਨੂੰ, ਹਾਲਾਂਕਿ ਉਹਨਾਂ ਨੇ ਕੋਈ ਬੇਸੁਰਾ ਜਾਂ ਬੌਂਗਾ ਕੋਈ ਰਿਕਾਰਡ ਨਹੀਂ ਕੀਤਾ, ਪਰ ਫਿਰ ਵੀ ਬਹੁਤ ਸਾਰੇ ਗਾਇਕਾਂ ਨੂੰ ਇਸ ਕਰਕੇ ਸੁਣਿਆ ਕਿ ਉਹਦੇ ਵਿੱਚ ਮਿਊਜ਼ਿਕ ਚਰਨਜੀਤ ਆਹੂਜਾ ਸਾਹਿਬ ਦਾ ਸੀ। ਸੋ ਜਸਵਿੰਦਰ ਭੱਲਾ ਸਾਹਿਬ ਨੂੰ ਗਿਆਂ ਨੂੰ ਅਜੇ ਇੱਕ ਮਹੀਨਾ ਹੋਣ ਵਿੱਚ ਵੀ ਇੱਕ ਦਿਨ ਰਹਿੰਦਾ ਸੀ, ਯਾਨੀ ਕਿ ਬਾਈ ਅਗਸਤ ਨੂੰ ਜਸਵਿੰਦਰ ਭੱਲਾ ਸਾਹਿਬ ਗਏ ਨੇ ਤੇ ਇੱਕੀ ਸੈਪਟੰਬਰ ਨੂੰ ਚਰਨਜੀਤ ਆਹੂਜਾ ਸਾਹਿਬ ਵੀ ਸਾਨੂੰ ਅਲਵਿਦਾ ਕਹਿ ਜਾਂਦੇ ਨੇ। ਫਿਰ ਹੁਣੇ ਤੁਹਾਨੂੰ ਪਤਾ ਇੱਕ ਐਕਸੀਡੈਂਟ ਹੁੰਦਾ ਹੈ, ਮੋਟਰਸਾਈਕਲ ਅਵਾਰਾ ਪਸ਼ੂਆਂ ਦੇ ਵਿੱਚ ਵੱਜ ਜਾਂਦਾ ਹੈ ਤੇ ਰਾਜਵੀਰ ਜਵੰਦਾ ਹਸਪੀਟਲ ਚਲੇ ਜਾਂਦੇ ਨੇ।
ਕਿਸੇ ਪਸ਼ੂਆਂ ਦੇ ਵਿੱਚ ਵੱਜਣ ਵਾਲਾ ਐਕਸੀਡੈਂਟ ਤੇ ਮੋਟਰਸਾਈਕਲ ਨੂੰ ਕੁਛ ਬਹੁਤਾ ਜ਼ਿਆਦਾ ਨਾ ਕੁਛ ਹੋਇਆ ਹੋਵੇ, ਟੁੱਟਿਆ ਭੱਜਿਆ ਨਾ ਹੋਵੇ ਤੇ ਬੰਦੇ ਦੀ ਇੰਨੀ ਕ੍ਰਿਟੀਕਲ ਹਾਲਤ ਹੋ ਜਾਵੇ, ਇਹ ਵੀ ਮੇਰਾ ਖਿਆਲ ਹੈ ਕਿ ਪਹਿਲੀ ਵਾਰੀ ਵੇਖਿਆ। ਕਈ ਵਾਰੀ ਤੇ ਹੁੰਦਾ ਨਾ ਐਕਸੀਡੈਂਟ ਹੁੰਦਾ ਵੀ ਕਾਰਾਂ ਦੇ ਜਾਂ ਜਿਹੜੀ ਵੀ ਗੱਡੀ ਹੁੰਦੀ ਹੈ, ਮੋਟਰਸਾਈਕਲ ਹੋਵੇ, ਕਾਰ ਹੋਵੇ, ਕੋਈ ਵੀ ਕਾਰ ਤੁਹਾਡੇ ਕੋਲ ਜਿਹਦੇ ਵਿੱਚ ਤੁਸੀਂ ਸਵਾਰ ਹੋ, ਉਹਦੇ ਚੀਥੜੇ ਉੱਡ ਜਾਂਦੇ ਨੇ, ਟੁੱਟ ਭੱਜ ਇੱਦਾਂ ਜਾਂਦੀ ਕਿ ਦੇਖ ਕੇ ਲੱਗਦਾ ਕਿ ਯਾਰ ਬੰਦਾ ਬਚਿਆ ਨਹੀਂ ਹੋਣਾ। ਪਰ ਉਹਦੇ ਮੋਟਰਸਾਈਕਲ ਨੂੰ ਕੋਈ ਬਹੁਤਾ ਸੱਟਾਂ ਸੁੱਟਾਂ ਕਹਿੰਦੇ ਨਹੀਂ ਲੱਗੀਆਂ, ਆਈ ਮੀਨ ਕਿ ਟੁੱਟ ਭੱਜ ਨਹੀਂ ਹੋਈ। ਤੇ ਰਾਜਵੀਰ ਜਵੰਦਾ ਹੌਸਪੀਟਲ ਇਸ ਤਰੀਕੇ ਨਾਲ ਗਿਆ ਕਿ ਜਿਵੇਂ ਲੋਕਾਂ ਨੂੰ ਪਤਾ ਹੀ ਸੀਗਾ ਕਿ ਮੁਸ਼ਕਿਲ ਆ ਬਚਣਾ। ਬਹੁਤ ਸਾਰੀਆਂ ਗੱਲਾਂ ਰਾਜਵੀਰ ਜਵੰਦਾ ਬਾਰੇ ਸਪੈਸ਼ਲ ਇੱਕ ਸ਼ੋਅ ਕਰਨਾ, ਉਹਦੇ ਵਿੱਚ ਕਰਾਂਗੇ, ਸਾਰੀ ਸੂਰਤ ਹਾਲ ਦੱਸਾਂਗੇ ਕਿੱਦਾਂ ਕਿੱਦਾਂ ਹੋਇਆ, ਕੀ ਕੀ ਹੋਇਆ, ਕੀ ਸ਼ਖਸੀਅਤ ਸੀ ਉਹ। ਇੱਕ ਮੇਰਾ ਇਰਾਦਾ ਹੈ ਕਿ ਇਹਨਾਂ ਤੇ ਸਾਰਿਆਂ ਤੇ ਇੱਕ ਇੱਕ ਐਪੀਸੋਡ ਜ਼ਰੂਰ ਕੀਤਾ ਜਾਵੇ, ਤਾਂ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਕਰਾਂਗੇ। ਰਾਜਵੀਰ ਜਵੰਦਾ ਇੱਦਾਂ ਲੱਗਦਾ ਕਿ ਜਦੋਂ ਡਿੱਗਿਆ ਸੀਗਾ, ਸੱਟਾਂ ਸੁੱਟਾਂ ਉਹਦੇ ਇੱਦਾਂ ਲੱਗਿਆ ਕਿ ਸ਼ਾਇਦ ਉਦੋਂ ਹੀ ਉਹ ਪੂਰਾ ਹੋ ਗਿਆ ਸੀਗਾ। ਤੇ ਹੌਸਪੀਟਲ ਲੈ ਗਏ, ਵੈਂਟੀਲੇਟਰ ਤੇ ਪਾਈ ਰੱਖਿਆ ਤੇ ਬੇਸ਼ੱਕ ਪਤਾ ਨਹੀਂ ਸਾਹ ਸੀਗੇ ਜਾਂ ਨਹੀਂ ਸੀਗੇ, ਉਹ ਰੱਬ ਜਾਣਦਾ, ਪਰ ਜਿਹੜਾ ਪਰਿਵਾਰ ਹੁੰਦਾ ਨਾ, ਉਹ ਆਖਰੀ ਘੜੀ ਤੱਕ ਇੰਤਜ਼ਾਰ ਕਰਦਾ, ਹੌਸਲਾ ਨਹੀਂ ਪੈਂਦਾ ਕਿ ਚਲੋ ਯਾਰ ਲਾ ਦਿਓ ਵੈਂਟੀਲੇਟਰ, ਅਸੀਂ ਲੈ ਜਾਂਦੇ ਹਾਂ ਤੇ ਦਾਹ ਸੰਸਕਾਰ ਕਰ ਦਿੰਦੇ ਹਾਂ। ਕਦੇ ਨਹੀਂ ਇੱਦਾਂ ਹੁੰਦਾ। ਮੇਰੇ ਤੋਂ ਜ਼ਿਆਦਾ ਕੌਣ ਜਾਣਦਾ, ਅਜੇ ਕੱਲ੍ਹ ਦੀਆਂ ਗੱਲਾਂ ਨੇ। ਮੇਰਾ ਸਕਾ ਭਤੀਜਾ ਬਤਾਲੀ ਸਾਲ ਦਾ, ਉਹ ਵੀ ਵਾਸ਼ਰੂਮ ਦੇ ਵਿੱਚ ਡਿੱਗ ਜਾਂਦਾ, ਸੱਟ ਐਸੀ ਲੱਗਦੀ ਵਾਸ਼ਰੂਮ ਦੇ ਟੱਬ ਦੇ ਵਿੱਚ ਕਿ ਉਹਦਾ ਦਿਮਾਗ ਤਕਰੀਬਨ ਫਟ ਹੀ ਜਾਂਦਾ। ਉਹ ਵੀ ਇਸੇ ਤਰ੍ਹਾਂ ਕੋਮੇ ਚਲੇ ਗਿਆ। ਪੰਜ ਸੱਤ ਮਿੰਟ ਲੇਟ ਹੋ ਗਏ ਕਾਲ ਕਰਨ ਨੂੰ, ਕਿਉਂਕਿ ਪਤਾ ਨਹੀਂ ਲੱਗਾ ਡਿੱਗੇ ਦਾ। ਤੇ ਜਦੋਂ ਐਂਬੂਲੈਂਸ ਆਈ, ਡਾਕਟਰ ਐਂਬੂਲੈਂਸ ਇੱਕ ਆਉਂਦੀ ਆ, ਡਾਕਟਰ ਆਉਂਦੇ, ਪੁਲਿਸ ਆਉਂਦੀ ਆ ਤੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਆਉਂਦੀ, ਬੜਾ ਹੀ ਪੂਰੀ ਸਟਰੀਟ ਭਰੀ ਪਈ ਸੀਗੀ ਸਾਡੀ। ਤੇ ਜਦੋਂ ਉਹ ਆ ਕੇ ਉਹਨਾਂ ਨੇ ਆਉਂਦੇ ਹੀ ਕਹਿ ਦਿੱਤਾ ਸੀਗਾ ਕਿ ਹੀ is no ਮੋਰ, ਉਹ ਬਚਿਆ ਨਹੀਂ ਆ। ਪਰ ਲੈ ਕੇ ਉਹ ਵੀ ਜਾਂਦੇ ਨੇ ਹੌਸਪੀਟਲ। ਤੇ ਅਸੀਂ ਪੰਜ ਕੁ ਦਿਨ ਹੌਸਪੀਟਲ ਰੱਖਿਆ ਤੇ ਬਸ ਡਾਕਟਰਾਂ ਨੇ ਵੀ ਕੋਈ ਕਾਹਲੀ ਨਹੀਂ ਪਾਈ ਕਿ ਲੈ ਜਾਓ। ਅਸੀਂ ਤੇ ਕੀ ਕਾਹਲੀ ਪਾਉਣੀ ਸੀ, ਅਸੀਂ ਤੇ ਕਹਿੰਦੇ ਸੀ ਠੀਕ ਆ, ਹੋ ਜਾਣਾ, ਹੋ ਜਾਣਾ, ਹੋ ਜਾਣਾ। ਇੱਥੋਂ ਤੱਕ ਕਹਿਣ ਲੱਗ ਪਿਆ ਸੀ ਕਿ ਚਲੋ ਪੰਜ ਸੱਤ ਮਹੀਨੇ ਨਾ ਵੀ ਬੋਲੇਗਾ, ਨਾ ਵੀ ਸੁਰਤ ਵਿੱਚ ਆਏਗਾ ਤੇ ਕੋਈ ਨਹੀਂ, ਘਰ ਵਿੱਚ ਆਪਣੇ ਬੱਚਿਆਂ ਵਿੱਚ ਪਿਆਰ ਰਹੇਗਾ। ਪਰ ਨਹੀਂ, ਉਹ ਮਾਲਕ ਨੂੰ ਪਤਾ ਨਹੀਂ ਕੀ ਮਨਜ਼ੂਰ ਹੁੰਦਾ। ਫਿਰ ਕਰਮਜੀਤ ਬੱਗਾ ਬੜਾ ਕਮਾਲ ਦਾ ਅਲਗੋਜ਼ੇ ਮਾਸਟਰ ਆ। ਬਹੁਤ ਸਾਰੇ ਲੋਕਾਂ ਨੇ ਦੇਖਿਆ ਸੁਣਿਆ ਹੋਵੇਗਾ। ਇਹ ਨਹੀਂ ਕਿ ਸ਼ੌਂਕ ਨਾਲ ਅਲਗੋਜ਼ੇ ਵਜਾਉਂਦਾ ਸੀ, ਹੀ ਵਾਜ਼ ਪ੍ਰੋਫੈਸ਼ਨਲ ਮਿਊਜ਼ੀਸ਼ੀਅਨ, ਤੇ ਉਹਨਾਂ ਦੀ ਵੀ ਉਸ ਸਮੇਂ ਤੋਂ ਬਹੁਤ ਪਹਿਲਾਂ ਮੌਤ ਹੋ ਜਾਂਦੀ ਹੈ। ਇਹ ਖਬਰ ਆਉਂਦੀ ਬੜਾ ਦੁੱਖ ਹੁੰਦਾ। ਫਿਰ ਗੁਰਮੀਤ ਮਾਨ ਬੜਾ ਵਧੀਆ ਸਿੰਗਰ ਹੈ, ਗੁਰਦਾਸ ਮਾਨ ਸਾਹਿਬ ਦਾ ਬੜਾ ਵੱਡਾ ਫੋਲੋਵਰ ਹੈ। ਸ਼ਾਗਿਰਦ ਉਹਨਾਂ ਦਾ ਸੀਗਾ ਜਾਂ ਨਹੀਂ ਇਹ ਮੈਨੂੰ ਪਤਾ ਨਹੀਂ, ਪਰ ਉਹਨਾਂ ਨੂੰ ਫੋਲੋ ਕਰਦਾ ਸੀ, ਉਹਨਾਂ ਵਾਲੀ ਗਾਇਕੀ, ਉਹਨਾਂ ਵਾਲਾ ਪਹਿਰਾਵਾ। ਡੂਇਟ ਵੀ ਗਾਉਂਦਾ ਸੀਗਾ, ਜ਼ਿਆਦਾਤਰ ਡੂਇਟ ਸਿੰਗਰ ਦੇ ਤੌਰ ਤੇ ਮਸ਼ਹੂਰ ਸੀ ਗੁਰਮੀਤ ਮਾਨ। ਉਹਨਾਂ ਦੀ ਖਬਰ ਆਉਂਦੀ ਹੈ, ਉਹ ਵੀ ਚਲੇ ਗਏ ਨੇ। ਫਿਰ ਅੱਜ ਸਵੇਰੇ ਜਦੋਂ ਫੋਨ ਚੱਕਿਆ, ਫੇਸਬੁੱਕ ਖੋਲ੍ਹਿਆ ਤੇ ਉਹਦੇ ਤੇ ਇੱਕ ਪੋਸਟ ਨਜ਼ਰ ਆਉਂਦਾ ਕਿ ਬਾਡੀ ਬਿਲਡਰ ਵਰਿੰਦਰ ਘੁੰਮਣ ਨਹੀਂ ਰਹੇ। ਬੜਾ ਮਨ ਨੂੰ ਦੁੱਖ ਹੋਇਆ ਤੇ ਮੈਂ ਇਹ ਵੀ ਦੁਆ ਕੀਤੀ ਕਿ ਹੋ ਸਕਦਾ ਮਾਲਕਾ ਸੱਚੇ ਪਾਤਸ਼ਾਹ ਕਰਕੇ ਇਹ ਖਬਰ ਝੂਠੀ ਹੋਵੇ। ਫਿਰ ਰੀਫਰੈਸ਼ ਕੀਤਾ ਫੇਸਬੁੱਕ ਦਾ ਪੇਜ ਤੇ ਜਦੋਂ ਸਕਰੋਲ ਕੀਤਾ ਤੇ ਬਹੁਤ ਸਾਰੇ ਪੋਸਟ ਪਾਏ ਹੋਏ ਸਨ ਲੋਕਾਂ ਨੇ। ਫਿਰ ਮੈਂ ਯਕੀਨ ਕਰਨ ਤੇ ਮਜਬੂਰ ਹੋ ਗਿਆ ਕਿ ਇੰਨੇ ਜ਼ਿਆਦਾ ਝੂਠੇ ਪੋਸਟ ਨਹੀਂ ਹੋ ਸਕਦੇ। ਵਰਿੰਦਰ ਘੁੰਮਣ ਮੇਰਾ ਦੋਸਤ ਵੀ ਸੀਗਾ, ਅਸੀਂ ਜਾਣਦੇ ਸੀ, ਮਿਲੇ ਬੇਸ਼ੱਕ ਅਸੀਂ ਨਹੀਂ ਕਦੇ, ਪਰ ਸਾਡੀਆਂ WhatsApp ਤੇ ਇੱਕ ਦੂਸਰੇ ਨਾਲ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਸਨ, ਇੱਕ ਦੂਸਰੇ ਨੂੰ ਵੀਡੀਓ ਸ਼ੀਡੀਓ ਭੇਜਦੇ ਰਹਿੰਦੇ ਸੀ, ਇੱਥੇ ਤੱਕ ਸਾਡੀਆਂ ਸਾਂਝਾਂ ਸਨ। ਔਰ ਵਰਿੰਦਰ ਘੁੰਮਣ ਨੂੰ ਜਿੱਥੇ ਉਹਨੇ ਮਾਡਲਿੰਗ ਕੀਤੀ ਹੈ ਬਹੁਤ ਔਰ ਫਿਲਮਾਂ 'ਚ ਵੀ ਕੰਮ ਕੀਤਾ, ਪਰ ਉੱਥੇ ਥੋੜ੍ਹੀ ਜਿਹੀ ਉਹਨੂੰ ਰੰਜਿਸ਼ ਸੀਗੀ ਕਿ ਜਿਵੇਂ ਫਿਲਮਾਂ ਦੇ ਵਿੱਚ ਉਸ ਬੰਦੇ ਨੂੰ ਕੰਮ ਮਿਲਣਾ ਚਾਹੀਦਾ, ਜਿੰਨਾ ਕੰਮ ਮਿਲਣਾ ਚਾਹੀਦਾ ਓਨਾ ਮਿਲ ਨਹੀਂ ਸੀ ਰਿਹਾ। ਹਾਲਾਂਕਿ ਸਲਮਾਨ ਖਾਨ ਵਰਗਿਆਂ ਨਾਲ ਦੋਸਤੀ ਵੀ ਸੀ, ਪਰ ਇਹਦੇ ਬਾਵਜੂਦ ਵੀ ਜਿੰਨਾ ਉਸ ਬੰਦੇ ਨੂੰ ਉਹਦੀ ਬਾਡੀ ਦੇ ਹਿਸਾਬ ਨਾਲ, ਪਰਸਨੈਲਿਟੀ ਦੇ ਹਿਸਾਬ ਨਾਲ, ਇਹ ਨਹੀਂ ਕਿ ਸਿਰਫ ਬਾਡੀ, ਕਈਆਂ ਦੀ ਤਾਂ ਤੁਹਾਨੂੰ ਪਤਾ ਹੋਰਾਂ ਕਮਿਊਨਿਟੀਆਂ ਦੇ ਵਿੱਚ ਬਾਡੀ ਬੂਡੀ ਬੜੀ ਹੁੰਦੀ, ਪਰ ਵੈਸੇ ਬੜੇ ਬੇਸ਼ਕਲ ਹੁੰਦੇ ਨੇ। ਇਹ ਤਾਂ ਸੋਹਣਾ ਵੀ ਬਹੁਤ ਸੀਗਾ, ਪਰ ਕੰਮ ਓਨਾ ਮਿਲਿਆ ਨਹੀਂ ਜਿੰਨਾ ਮਿਲਣਾ ਚਾਹੀਦਾ ਸੀਗਾ। ਤੇ ਜੇਕਰ ਸੋਚ ਕੇ ਦੇਖੋ, ਜੇ ਵਰਿੰਦਰ ਘੁੰਮਣ ਵਰਗਾ ਬੰਦਾ ਅਚਾਨਕ ਜਾ ਸਕਦਾ, ਉਹ ਬੰਦਾ ਆਪੇ ਹੀ ਚੱਲ ਕੇ ਗਿਆ ਹਸਪੀਟਲ, ਮੋਢੇ ਤੇ ਕੋਈ ਪ੍ਰੋਬਲਮ ਸੀਗੀ, ਸ਼ਾਇਦ ਮਸਲ ਪੁੱਲ ਹੋ ਗਿਆ ਸੀ, ਆਪੇ ਹੀ ਗਿਆ ਉਹਦੇ, ਉਹ ਸ਼ਾਇਦ ਉਹ ਕਹਿੰਦੇ ਆਪਰੇਸ਼ਨ ਹੋਣਾ ਤੇ ਪਰ ਗਿਆ ਆਪੇ ਹੀ। ਤੰਦਰੁਸਤ ਬੰਦਾ, ਇੰਨੀ ਮੈਂ ਮੈਂ ਕਹਿੰਦਾ ਪੰਜਾਬ ਤਾਂ ਕੀ ਪੂਰੇ ਭਾਰਤ ਵਿੱਚ ਐਸਾ ਬਾਡੀ ਬਿਲਡਰ ਨਹੀਂ ਹੋਣਾ, ਐਸੀ ਜਿਹਦੀ ਬਾਡੀ ਹੋਵੇ ਉਸ ਬੰਦੇ ਵਰਗੀ। ਜੇ ਉਹ ਬੰਦਾ ਢਹਿ ਢੇਰੀ ਹੋ ਸਕਦਾ ਕੁਛ ਇੱਕ ਮਿੰਟਾਂ ਵਿੱਚ, ਤੇ ਅਸੀਂ ਕੀ ਆ, ਕਿਹੜੀਆਂ ਅਸੀਂ ਵੱਡੀਆਂ ਵੱਡੀਆਂ ਚੀਜ਼ਾਂ ਸੋਚੀ ਬੈਠੇ ਆ।
ਕੋਈ ਸੋਚ ਸਕਦਾ ਕਿ ਯਾਰ ਵਰਿੰਦਰ ਘੁੰਮਣ ਵਰਗਾ ਬੰਦਾ ਮਿੰਟਾਂ ਦੇ ਵਿੱਚ ਹੀ ਚਲੇ ਜਾਏਗਾ, ਇਸ ਦੁਨੀਆ ਨੂੰ ਅਲਵਿਦਾ ਕਹਿ ਜਾਏਗਾ? ਕਹਿਣਾ ਤੇ ਦੂਰ ਦੀ ਗੱਲ, ਅਸੀਂ ਸੋਚ ਵੀ ਨਹੀਂ ਸਕਦੇ, ਪਰ ਉਹ ਵੀ ਚਲੇ ਗਿਆ। ਪਤਾ ਨਹੀਂ ਕੀ ਉਸ ਰੱਬ ਨੇ ਉੱਥੇ ਕੀ ਮਹਿਫਲਾਂ ਰੱਖੀਆਂ ਹੋਈਆਂ ਨੇ, ਕੀ ਸਟੇਜਾਂ ਲਾਈਆਂ ਹੋਈਆਂ ਨੇ ਕਿ ਉਹਨੂੰ ਉੱਥੇ ਬਹੁਤ ਲੋੜ ਆ। ਅਸੀਂ ਕਹਿ ਦਿੰਦੇ ਹਾਂ ਕਿ ਚੰਗਿਆਂ ਬੰਦਿਆਂ ਨੂੰ ਲਈ ਜਾਂਦਾ ਰੱਬ, ਉਹਨੂੰ ਚੰਗਿਆਂ ਬੰਦਿਆਂ ਦੀ ਲੋੜ ਆ। ਪਰ ਰੱਬਾ, ਜਿਨ੍ਹਾਂ ਨੇ ਜੰਮੇ ਆ, ਜਿਨ੍ਹਾਂ ਨੇ ਪਾਲੇ ਆ, ਜਿਨ੍ਹਾਂ ਦੇ ਉਹ ਭੈਣ ਭਰਾ ਨੇ ਜਾਂ ਜਿਨ੍ਹਾਂ ਦੇ ਪਤੀ ਨੇ ਜਾਂ ਪਤਨੀਆਂ ਨੇ, ਕੀ ਉਹਨਾਂ ਨੂੰ ਚੰਗਿਆਂ ਦੀ ਜ਼ਰੂਰਤ ਨਹੀਂ? ਕਿਉਂ ਤੂੰ ਏਡੇ ਏਡੇ ਵੱਡੇ ਸਦਮੇ ਦਿੰਦਾ? ਮੈਂ ਜਿੱਦਣ ਮੇਰੇ ਭਤੀਜੇ ਦੀ ਡੈਥ ਹੋਈ, ਮੈਂ ਉੱਦਣ ਵੀ ਕਿਹਾ ਸੀ, ਕਿਉਂਕਿ ਉਹ ਵੀ ਬਤਾਲੀ ਸਾਲ ਦੀ ਉਮਰ ਦੇ ਵਿੱਚ ਚਲੇ ਗਿਆ ਸੀਗਾ। ਮੈਂ ਉੱਦਣ ਵੀ ਕਿਹਾ ਸੀਗਾ ਕਿ ਰੱਬਾ, ਜੇ ਤੂੰ ਪੈਦਾ ਕਰਦਾ ਘੱਟੋ ਘੱਟ ਸੱਤਰ ਤੋਂ ਅੱਸੀ ਸਾਲ ਉਮਰ ਤੇ ਦੇਣਾ, ਕਮ ਸੇ ਕਮ ਆਪਣੇ ਬੱਚੇ ਦੇ ਵਿਆਹ ਜਾਵੇ ਬੰਦਾ, ਘੱਟੋ ਘੱਟ ਸੱਤਰ ਤੋਂ ਅੱਸੀ ਸਾਲ ਉਮਰ ਦੇ। ਹੁਣ ਇਹ ਪਤਾ ਨਹੀਂ ਸਾਡੀਆਂ ਖੁਰਾਕਾਂ ਬਦਲ ਗਈਆਂ ਨੇ, ਸਾਡਾ ਰਹਿਣ ਸਹਿਣ ਬਦਲ ਗਿਆ, ਜਾਂ ਸਾਡੇ ਆਲੇ ਦੁਆਲੇ ਜਿਹੜਾ ਫੂਡ ਹੈ, ਫਾਸਟ ਫੂਡ ਕਹਿ ਲਓ ਜਾਂ ਕੁਛ ਵੀ ਕਹਿ ਲਓ, ਸਾਰਾ ਹੀ ਕੁਛ ਨਕਲੀ ਆਈ ਜਾਂਦਾ। ਜੋ ਕੁਛ ਵੀ ਖਾਂਦੇ ਆ, ਡਾਕਟਰ ਮਨਾ ਕਰੀ ਜਾਂਦੇ ਆ। ਜਿਹੜੀ ਚੀਜ਼ ਨੂੰ ਦਿਲ ਕਰਦਾ, ਜਿਹੜੀ ਨੂੰ ਨਹੀਂ ਦਿਲ ਕਰਦਾ, ਉਹ ਕਹਿੰਦੇ ਰੱਜ ਕੇ ਖਾਓ। ਮੈਂ ਜਦੋਂ ਸਰਦੂਲ ਸਿਕੰਦਰ ਸਾਹਿਬ ਤੇ ਸਾਬਰ ਕੋਟੀ ਸਾਹਿਬ, ਇੱਕ ਦੋ ਹੋਰ ਸੁਰੀਲੇ ਕਲਾਕਾਰ ਉਦੋਂ ਚਲੇ ਗਏ ਸਨ, ਮੈਂ ਉਦੋਂ ਵੀ ਰੱਬ ਨੂੰ ਇਹੀ ਸਵਾਲ ਕੀਤਾ ਸੀ, ਰੱਬਾ ਕਿਹੜੀ ਮਹਿਫਿਲ ਰੱਖੀ ਹੋਈ ਆ ਤੂੰ ਉੱਪਰ ਜਿਹੜਾ ਐਸੇ ਐਸੇ ਸੁਰੀਲੇ ਬੰਦੇ ਲਈ ਜਾਂਦਾ? ਪਤਾ ਨਹੀਂ। ਅਸੀਂ ਬਸ ਇੱਕ ਦੂਜੇ ਨੂੰ ਇਹੀ ਕਹਿ ਦਿੰਦੇ ਹਾਂ ਕਿ ਰੱਬ ਦਾ ਭਾਣਾ ਮੰਨਣਾ ਪੈਣਾ, ਤੇ ਸਾਨੂੰ ਮੰਨਣਾ ਵੀ ਪੈਂਦਾ, ਕਿਉਂਕਿ ਉਸ ਤੋਂ ਇਲਾਵਾ ਕੋਈ ਚਾਰਾ ਹੀ ਨਹੀਂ ਸਾਡੇ ਕੋਲ। ਕੀ ਕਰੀਏ? ਰੱਬ ਨਾਲ ਲੜੀਏ, ਰੱਬ ਨੂੰ ਰਿਸ਼ਵਤ ਦਈਏ, ਜਾਂ ਰੱਬ ਨੂੰ ਕਿਸੇ ਦੀ ਸਿਫਾਰਸ਼ ਭੇਜੀਏ? ਕੀ ਕਰੀਏ? ਕੁਛ ਵੀ ਨਹੀਂ ਕਰ ਸਕਦੇ ਸਿਵਾਏ ਇਸ ਤੋਂ ਕਿ ਅਸੀਂ ਉਸ ਮਾਲਕ ਦਾ ਭਾਣਾ ਮੰਨੀਏ। ਬਸ ਅਖੀਰ ਇਹੀ ਲਫ਼ਜ਼ ਰਹਿ ਜਾਂਦੇ ਨੇ, ਪਤਾ ਨਹੀਂ ਰੱਬ ਕਿਹੜੀਆਂ ਗੱਲਾਂ ਵਿੱਚ ਰਾਜੀ। ਸਤਿ ਸ਼੍ਰੀ ਅਕਾਲ।